ਹਾਂਜੀ, ਮੇਰਾ ਜੋਤਾ ਆ ਗਿਆ ਸਕੂਲੋਂ। ਪਹਿਲਾਂ ਆ ਕੇ ਕਹਿੰਦਾ ਮੈਨੂੰ ਦਾਲ ਚੌਲ ਖਾਣੇ ਨੇ। ਮਤਲਬ ਜਾਣ ਲੱਗਿਆ ਕਹਿ ਗਿਆ ਸੀ ਟੁੱਟੇ ਹੋਏ ਮਾਂਹ ਤੇ ਚੌਲ ਬਣਾਉਣੇ ਨੇ। ਟੁੱਟੇ ਹੋਏ ਮਾਹਾਂ ਦਾ ਮਤਲਬ ਕਿ ਦਲੇ ਹੋਏ ਮਾਹਾਂ ਦੀ ਦਾਲ ਅਤੇ ਨਾਲ ਚਿੱਟੇ ਚੌਲ। ਦਾਲ ਨਹੀਂ ਲਈ, ਕੌਲੀ ਖਾਲੀ ਆ, ਠੀਕ ਆ। ਸਿਰਫ ਸੁੱਕੇ ਚੌਲ ਖਾਣੇ ਨੇ, ਚੌਲਾਂ 'ਚ ਨੂਣ ਪਾਇਆ ਹੁੰਦਾ ਥੋੜ੍ਹਾ ਜਿਹਾ। ਆ ਇੱਕ ਲੋਲੀਪੋਪ ਵੀ ਆ। ਫਿਰ ਕਹਿੰਦਾ ਪਾਪੜ ਖਾਣੇ ਆ, ਪਾਪੜ ਬਣਾਓ। ਸ਼ੀਸ਼ੀ ਬਣਾਈਆਂ, ਸਿਰਫ ਦੋ ਘੁੱਟਾਂ ਭਰੀਆਂ। ਫਿਰ ਕਹਿੰਦਾ ਫਰੰਚ ਫਰਾਈ ਖਾਣੇ ਨੇ। ਮੈਂ ਆ ਆਲੂ ਛਿੱਲ ਕੇ ਇਹਨੂੰ ਫਰੰਚ ਫਰਾਈ ਹੁਣੇ ਬਣਾ ਕੇ ਦਿੱਤੇ ਆ। ਆ ਪਾਪੜ ਬਣਾਏ ਪਏ ਨੇ। ਸਿਰਫ ਫਰੰਚ ਫਰਾਈ ਖਾ ਰਿਹਾ, ਹੋਰ ਕੁਛ ਨਹੀਂ ਖਾ ਰਿਹਾ, ਕੁਛ ਵੀ ਪਸੰਦ ਨਹੀਂ ਆਇਆ ਇਹਦੇ।
ਦੇਖੋ ਦੋਸਤੋ, ਟਿੱਪਾ ਤੇ ਫੋਨ।
ਕਿੱਥੇ ਚਿਪਕ ਗਿਆ? ਦੇਖੋ ਦੋਸਤੋ, ਗੋਡੇ ਤੇ ਫੋਨ ਚਿਪਕ ਗਿਆ। ਹੂੰ, ਸੱਚੀ ਚ ਚਿਪਕ ਗਿਆ। ਜੋਤਾ ਹੁਣੇ ਗਿਆ ਸੀ ਪੰਜ ਸੌ ਦੀ ਦੁਕਾਨ ਤੇ ਲੇਜ ਲੈਣ। ਮੈਨੂੰ ਕਹਿੰਦਾ ਮੈਂ ਲੇਜ ਲੈਣੇ ਨੇ, ਆਹ ਵਾਲੇ ਚਿਪਸ ਦਵਾ ਕੇ ਲਿਆਈ ਇਹਨੂੰ ਮੈਂ। ਤੇ ਉੱਥੇ ਜਾ ਕੇ ਪੰਗਾ ਪਾਇਆ ਬੰਦੇ ਨੇ ਡਰਾਈ ਫਰੂਟ ਦਾ। ਡਰਾਈ ਫਰੂਟ ਲੈਣੇ ਆ, ਡੱਬੀ ਚੱਕ ਕੇ ਖੜ੍ਹ ਗਿਆ। ਖਾਣੇ ਆ ਕਿ ਨਹੀਂ ਖਾਣੇ ਪਤਾ ਨਹੀਂ। ਆਹ ਡੱਬੀ ਲੈ ਕੇ ਆਇਆ ਜਾ ਕੇ ਡਰਾਈ ਫਰੂਟ ਦੀ। ਮੈਂ ਕਿਹਾ ਸੀ ਨਾ ਖਾਣ ਵਾਸਤੇ ਥੋੜ੍ਹਾ ਤਾਂ ਖੇਡਣ ਨੂੰ ਲੈ ਕੇ ਆਈ ਆ ਇਹ ਸਾਰੇ। ਆਹ ਆਹ ਘਰ ਬਣਾਉਣ ਲੱਗੀ ਹੋਈ ਆ, ਡਰਾਈ ਫਰੂਟਾਂ ਨਾਲ ਖੇਡਣ ਲੱਗੀ ਹੋਈ ਆ।
ਲੋ ਤਾਂ ਮੈਂ ਕੁਝ ਬਣਾ ਰਿਹਾ।
ਕੁਛ ਬਣਾਉਣ ਵਾਸਤੇ ਲਈ ਆ, ਖਾਣ ਵਾਸਤੇ ਥੋੜ੍ਹਾ ਲਿਆਈ ਆ ਇਹ। ਖਾਣਾ ਥੋੜ੍ਹਾ ਹੁੰਦਾ ਇਹਨੇ ਕੁਛ, ਐਂ ਖਰਾਬ ਕਰੀ ਜਾਂਦੀ ਆ ਸਾਰੇ।
ਲੋ ਤਾਂ ਜਾਨੀ ਲੂਰ ਮੈਂ ਦੇਖੋ ਨਾ, ਲੋਟ ਤਾਂ ਨਹੀਂ ਆਦੀ।
ਗਾਇਸ ਦੇਖੋ, ਰਾਤ ਦੇ ਗਿਆਰਾਂ ਵਜੇ ਕੁੜੀ ਰੋਟੀ ਬਣਾਉਣ ਲੱਗੀ ਆ।
ਦੇਖੋ, ਲੋਟ ਦੋ ਦੋ ਬਾਂਦੀ।
ਹਾਂ, ਦੇਖੋ ਰੋਟੀ ਗੋਲ ਗੋਲ ਬਣ ਗਈ ਆ, ਬਣਾਣੀ ਆ ਗਈ ਆ।
ਮੈਨੂੰ ਨਾਨੀ ਆਦੀ। ਹਾਂ,
ਤਵਾ ਧਰਿਆ ਹੋਇਆ ਬਸ।
ਦੇਖੋ ਮੈਂ ਜਿਤਾ ਲਿਆ।
ਦੇਖੋ ਗਾਇਸ, ਰਾਤ ਦੇ ਗਿਆਰਾਂ ਵਜੇ ਰੋਟੀਆਂ ਬਣਾ ਹੋ ਰਹੀਆਂ ਨੇ। ਜਿਵੇਂ ਮਾਂ ਨੇ ਨਾ ਭੁੱਖਾ ਰੱਖਿਆ ਹੋਇਆ ਸਾਰਾ ਟੱਬਰ, ਵੀ ਮਾਂ ਤਾਂ ਰੋਟੀ ਕਿਸੇ ਨੂੰ ਬਣਾ ਕੇ ਦਿੰਦੀ ਹੋਈ ਨਹੀਂ। ਹਾਂਜੀ, ਆਪਾਂ ਕਰਕੇ ਘਰ ਦੇ ਕੰਮ ਹੋ ਗਿਆ ਵਿਹਲੇ। ਮੈਂ ਸਬਜ਼ੀ ਸੁਬਜ਼ੀ ਲਈ ਬਣਾ, ਕਿਉਂਕਿ ਕਾਕਾ ਤੇ ਨਾਲ ਪ੍ਰਿਯੰਕਾ ਹੁਣੀ ਆ ਰਹੇ ਨੇ ਅੰਮ੍ਰਿਤਸਰ ਤੋਂ। ਕਾਕੇ ਨੂੰ ਹੋ ਗਏ ਅੱਜ ਸੱਤ ਤੋਂ ਅੱਠ ਦਿਨ ਅੰਮ੍ਰਿਤਸਰ ਗਏ ਨੂੰ। ਕਾਕਾ ਗਿਆ ਉਹ ਸੱਤ ਅੱਠ ਦਿਨਾਂ ਦਾ ਅੰਮ੍ਰਿਤਸਰ ਤੇ ਅੱਜ ਕਾਕਾ ਆ ਰਿਹਾ। ਪਿਛਲੇ ਤਿੰਨ ਦਿਨਾਂ ਤੋਂ ਕਹਿ ਰਿਹਾ ਮੈਂ ਆ ਗਿਆ, ਮੈਂ ਆ ਗਿਆ, ਮੈਂ ਸਵੇਰੇ ਆਊਂ, ਮੈਂ ਸ਼ਾਮ ਨੂੰ ਆਊਂ, ਹਜੇ ਤੱਕ ਨਹੀਂ ਆਇਆ। ਹੁਣ ਵੀ ਫੋਨ ਆਇਆ ਸਵੇਰੇ ਵੀ ਮੈਂ ਆ ਰਿਹਾ, ਬਾਕੀ ਪਤਾ ਨਹੀਂ ਆਏ ਤੇ ਜਾਣਾਂਗੇ ਵੀ ਆ ਗਿਆ।
Hello guys.
ਤੇ ਹੁਣ ਕਾਕਾ ਆ ਰਿਹਾ, ਪ੍ਰਿਯੰਕਾ ਆ ਰਹੀ ਆ, ਪ੍ਰਿਯੰਕਾ ਦਾ ਭਰਾ ਆ ਰਿਹਾ ਨਾਲ। ਤੇ ਮੇਰਾ ਪੁੱਤ ਚੋਕੋ ਚੋਕੋ ਖਾ ਲਏ ਨੇ, ਖਾਲੀ ਦੁੱਧ ਦੁੱਧ ਛੱਡਤਾ ਆਪਾਂ ਨੇ। ਤੇ ਹੁਣ ਆਪਾਂ ਲੱਗਿਆ ਸ਼ੀਸ਼ੀ ਪੀਣ।
ਆ ਦੇਖੋ, ਤਾਂ ਹੀ ਤਾਂ ਸੋਫੇ ਚੂਹੇ ਖਾਂਦੇ ਨੇ। ਆ ਚੋਕੋ ਵਾਲਾ ਪੈਕਟ ਇੱਥੇ ਸਿੱਟਤਾ, ਕੈਂਚੀ ਕੋਲ ਪਈ ਆ। ਮੈਂ ਲੱਗੀ ਹਾਂ ਜੋਤ ਵਾਸਤੇ ਬਣਾਉਣ ਪਕੌੜੇ ਆਲੂ ਵਾਲੇ। ਆਹ ਤਾਂ ਕੱਟੇ ਨੇ ਮੈਂ ਇਸ ਤਰੀਕੇ ਨਾਲ ਗੋਲ ਗੋਲ। ਇੱਕ ਆ ਥੋੜ੍ਹੇ ਫਰੈਂਚ ਫਰਾਈ ਟੈਪ ਆਲੂ ਕੱਟੇ ਨੇ, ਥੋੜ੍ਹੇ ਪਿਆਜ਼। ਸਿਰਫ ਉਹ ਆਲੂ ਪਿਆਜ਼ ਵਾਲੇ ਖਾਊਗੀ। ਕਹਿੰਦੀ ਮੈਨੂੰ ਪਕੌੜੇ ਬਣਾ ਕੇ ਦਿਓ। ਹੁਣ ਪਕੌੜੇ ਬਣਾਉਣ ਲੱਗੀ ਮੈਂ ਉਹਦੇ ਲਈ। ਬਿੱਲੀ ਨਾਲ ਮੇਰਾ ਪੁੱਤ ਲੱਗਿਆ ਪਕੌੜੇ ਖਾਣ। ਆਹ ਵੀ ਆਲੂ ਵਾਲੇ ਆ, ਇਹ ਗੋਲ ਗੋਲ ਕੱਟ ਕੇ ਬਣਾਏ ਨੇ ਮੈਂ। ਆਹ ਵੀ ਆਲੂ ਵਾਲੇ ਨੇ।
ਚਲੋ ਨਾਲ ਲੜਾਈ।
ਕਿਹਦੇ ਨਾਲ ਲੜਾਈ ਕਰਾਂ ਮੈਂ?
ਬਿੱਲੀ ਨਾਲ।
ਬਿੱਲੀ ਨਾਲ?
ਜਦੋਂ ਪਾਪਾ ਜਾਈ ਆ।
ਕਰਦੇ ਆ ਲੜਾਈ, ਕਰਦੇ ਆ।
ਚਲੋ।
ਮੇਰਾ ਪੁੱਤ ਨੇ ਅੱਜ ਮੰਗੇ ਸੀ ਪਕੌੜੇ, ਕਹਿੰਦਾ ਮੈਨੂੰ ਦੋ ਪਕੌੜੇ, ਮੈਂ ਪਕੌੜੇ ਖਾਣੇ ਨੇ।